ਵਾਹਿਗੁਰੂ ਸਾਹਿਬ ਜੀ। ਡੰਡਉਤ ਬੰਦਨ ਅਨਿਕ ਬਾਰ। ਸਰਬ ਕਲਾ ਸਮਰੱਥ। ਡੋਲਣ ਤੇ ਰੱਖ ਪ੍ਰਭੂ। ਨਾਨਕ ਦੇ ਕਰ ਹੱਥ। ਡੋਲਣ ਤੇ ਰੱਖ ਪ੍ਰਭੂ। ਨਾਨਕ ਦੇ ਕਰ ਹੱਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਸਾਧ ਸੰਗਤ ਜੀਓ, ਆਓ ਜਿਤਨੇ ਵੀ ਭਾਵਨਾ ਵਾਲੇ ਜਗਿਆਸੂ ਜਨ ਆਪਣੀ ਆਤਮਾ ਦੀ ਖੁਰਾਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚੋਂ ਲੈਣ ਵਾਸਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੀ ਹਾਜ਼ਰੀ ਭਰ ਰਹੇ ਹੋ, ਵੱਡਿਆਂ ਭਾਗਾਂ ਵਾਲੇ ਹੋ ਗੁਰਮੁਖੋ। ਗੁਰੂ ਸਵਾਰੇ ਗੁਰੂ ਕੇ ਕੀਰਤਨੀਏ ਬਹੁਤ ਭਿੱਜ ਕੇ ਆਪ ਜੀ ਨੂੰ ਕੀਰਤਨ ਦੀ ਭਾਈ ਸਾਹਿਬ ਜੀ ਹਾਜ਼ਰੀ ਭਰ ਕੇ ਗਏ ਨੇ। ਗੁਰੂ ਕਿਰਪਾ ਕਰੇ ਭਾਈ ਸਾਹਿਬ ਜੀ ਦੇ ਗਾਵੇ ਹੋਏ ਸ਼ਬਦ ਸਾਡੇ ਕੰਨਾਂ ਤੋਂ ਲੈ ਕੇ ਸਾਡੇ ਮਨ ਤੱਕ ਸਫ਼ਰ ਕਰਨ ਔਰ ਮਨ ਤੋਂ ਬਾਅਦ ਸਾਡੇ ਜੀਵਨ ਦੇ ਵਿੱਚ ਆ ਜਾਣ ਤੇ ਗੁਰੂ ਕੀ ਗੋਦ ਵਿੱਚ ਬੈਠਿਆ ਸਾਡਾ ਕਿਤੇ ਪ੍ਰਵਾਨ ਹੋ ਜਾਏ।
ਆਓ ਗੁਰਮੁਖੋ, ਹਰੇਕ ਇਨਸਾਨ ਦੇ ਜੀਵਨ ਵਿੱਚ ਅਸੀਂ ਦੋ ਚੀਜ਼ਾਂ ਦੇਖਦੇ ਹਾਂ। ਇੱਕ ਹੈ ਰੀਤ ਤੇ ਦੂਜੀ ਹੈ ਪ੍ਰੀਤ। ਤੁਰਨ ਵਾਸਤੇ ਰੀਤ ਬੜੀ ਵਧੀਆ ਹੈ, ਤੇ ਜੇ ਬੰਦਾ ਸਿਰਫ ਰੀਤ ਤੇ ਅਟਕਿਆ ਰਵੇ, ਪ੍ਰੀਤ ਨਾ ਕਰੇ, ਉਹ ਕਈ ਵਾਰੀ ਕੱਟਰ ਬਣ ਜਾਂਦਾ ਹੈ। ਰੀਤ ਤੁਰਨ ਵਾਸਤੇ ਬੜੀ ਵਧੀਆ ਹੈ, ਤੇ ਜਦੋਂ ਤੁਰ ਪਏ ਫਿਰ ਪ੍ਰੀਤ ਜਨਮ ਲਵੇ। ਦੇਖੋ, ਜਿਹੜੀ ਰੀਤ ਵਿੱਚੋਂ ਪ੍ਰੀਤ ਨਿਕਲਦੀ ਹੈ ਉਹ ਸਵਰਾ ਸਵਰਾਕ ਰੂਪ ਹੈ, ਸਵੀਕਾਰ ਰੂਪ ਹੈ। ਤੇ ਜਿਹੜੀ ਰੀਤ ਦੇ ਵਿੱਚੋਂ ਪ੍ਰੀਤ ਜਨਮ ਨਹੀਂ ਨਾ ਲੈਂਦੀ, ਉਹਨੂੰ ਕਦੀ ਵੀ ਸਮਾਜ ਦੇ ਵਿੱਚ ਸਤਿਕਾਰ ਨਹੀਂ ਮਿਲਦਾ। ਦੇਖੋ, ਆਮ ਤੌਰ ਤੇ ਜਦੋਂ ਅਸੀਂ ਪੜ੍ਹਦੇ ਸਾਂ ਤੇ ਸਾਡੀ ਪੜ੍ਹਾਈ ਦੀ ਸ਼ੁਰੂਆਤ ਹੁੰਦੀ ਸੀ ਇੱਕ ਦੂਣੀ ਦੂਣੀ ਤੇ ਦੋ ਦੂਣੀ ਚਾਰ, ਫਿਰ ਇਹ ਰੀਤ ਸੀ। ਤੇ ਜਦੋਂ ਅੱਗੇ ਚਲੇ ਗਏ, ਅੱਜ ਕਿਸੇ ਨੂੰ ਪੁੱਛ ਕੇ ਦੇਖੋ, ਅੱਜ ਕੋਈ ਕਹਿੰਦਾ ਇੱਕ ਦੂਣੀ ਦੂਣੀ ਤੇ ਦੋ ਦੂਣੀ ਚਾਰ? ਨਹੀਂ, ਉਹ ਛੱਡ ਦਿੱਤੀ। ਰੀਤ ਬੜੀ ਵਧੀਆ ਹੈ, ਰੀਤ ਕਰਦਿਆਂ ਕਰਦਿਆਂ ਰੱਬ ਦੇ ਨਾਲ ਕਿਤੇ ਪ੍ਰੀਤ ਹੋ ਜਾਏ। ਤੇ ਗੁਰਬਾਣੀ ਦਾ ਨਿਰਮਲ ਵਾਕ ਹੈ, ਚਾਲੋ ਐਸੀ ਰੀਤ ਜਿਤ ਮੈਂ ਪਿਆਰਾ ਵਿਸਰੈ, ਨਾਨਕ ਸਾਈ ਭਲੀ ਪ੍ਰੀਤ ਜਿਤ ਸਾਹਿਬ ਸੇਤੀ ਪਤ ਰਹੈ। ਆ ਦੇਖੋ, ਕਈ ਵਾਰੀ ਜ਼ਿਮੀਂਦਾਰ ਬੀਜ ਪਾਉਂਦਾ ਹੈ ਪੈਲੀ 'ਚ, ਤੇ ਕੁਛ ਕੁ ਦਿਨਾਂ ਬਾਅਦ ਉਸ ਪੈਲੀ ਨੂੰ ਗੋਡੀ ਕਰਦਾ ਹੈ। ਉਹ ਕਿਉਂ ਕਰਦਾ ਹੈ? ਉਹ ਕਹਿੰਦਾ ਵੀ ਪੈਲੀ ਨੂੰ ਗੋਡੀ ਕਰਨ ਦੇ ਨਾਲ ਨਾ ਜਿੱਥੋਂ ਬੀਜ ਨੇ ਬਾਹਰ ਨਿਕਲਣਾ ਉਹਦਾ ਮੂੰਹ ਪੋਲਾ ਹੋ ਜਾਏ। ਇਸੇ ਤਰ੍ਹਾਂ ਗੁਰਮੁਖੋ, ਅਸੀਂ ਰੀਤ ਕਰਦਿਆਂ ਕਰਦਿਆਂ ਗੁਰੂ ਤੱਕ ਪਹੁੰਚਣਾ ਹੈ। ਤੇ ਗੁਰਬਾਣੀ ਦੇ ਨਿਰਮਲ ਐਸੇ ਬੇਅੰਤ ਵਾਕ ਨੇ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਦੇਖੋ, ਸਾਡੇ ਘਰ ਦੇ ਵਿੱਚ ਬੱਚਾ ਹੈ, ਉਹ ਸਮੇਂ-ਸਮੇਂ ਨਾਲ ਉਹਦੇ ਜੀਵਨ ਵਿੱਚ ਤਬਦੀਲੀ ਨਾ ਨਾ ਆਵੇ ਤੇ ਹਰੇਕ ਮਾਂ-ਬਾਪ ਚਿੰਤਨ ਹੋ ਜਾਂਦਾ। ਸਮੇਂ ਸਿਰ ਨੂੰ ਰੁੜਨਾ ਸਿੱਖਦਾ, ਸਮੇਂ ਸਿਰ ਉਹ ਬੈਠਣਾ ਸਿੱਖਦਾ, ਸਮੇਂ ਸਿਰ ਉਹ ਖੜਾ ਹੋਣਾ ਸਿੱਖਦਾ, ਸਮੇਂ ਸਿਰ ਉਹ ਬੋਲਣਾ ਸਿੱਖਦਾ। ਤੇ ਜਿਹੜੇ ਬੱਚੇ ਦੇ ਜੀਵਨ ਵਿੱਚ ਤਬਦੀਲੀ ਨਾ ਆਵੇ, ਮਾਂ-ਬਾਪ ਚਿੰਤਨ ਹੋ ਜਾਂਦਾ ਹੈ। ਅਸੀਂ ਘਰ ਵਿੱਚ ਬੂਟਾ ਲਾਈਏ ਖਾਂ, ਉਹ ਬੂਟੇ ਦੇ ਵਿੱਚ ਤਬਦੀਲੀ ਨਾ ਆਉਣ, ਉਹਨੂੰ ਫਲ ਨਾ ਲੱਗੇ, ਉਹਨੂੰ ਫੁੱਲ ਨਾ ਲੱਗਣ, ਤੇ ਅਸੀਂ ਬੂਟੇ ਨੂੰ ਘਰ 'ਚ ਰੱਖਦੇ ਹਾਂ। ਇਸੇ ਤਰ੍ਹਾਂ ਗੁਰਮਤਿ ਦੇ ਧਰਮ ਨੂੰ ਕਮਾਉਣ ਵਾਸਤੇ ਵੀ ਬੜਾ ਜ਼ਰੂਰੀ ਹੈ। ਹੁਣ ਰੀਤ ਛੁੱਟ ਜਾਏ, ਗੁਰੂ ਨਾਲ ਪ੍ਰੀਤ ਬਣ ਜਾਏ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ ਪ੍ਰੀਤ ਤੇਰੀ ਕਿੱਦਾਂ ਦੀ ਬਣੇ? ਜਿਵੇਂ ਮੱਛੀ ਤੇ ਪਾਣੀ ਦੀ ਹੈ। ਦੇਖੋ, ਵੈਸੇ ਇਹ ਪ੍ਰੀਤ ਇੱਕ ਤਰਫੀ ਹੈ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੜ੍ਹਾਂਗੇ ਤੇ ਸਾਨੂੰ ਇੱਕ ਤਰਫੀ ਪ੍ਰੀਤ ਮਿਲੇਗੀ, ਪਰ ਜਦੋਂ ਗੁਰੂ ਨਾਲ ਪ੍ਰੀਤ ਕਰੋਗੇ, ਇੱਥੇ ਦੋਵਾਂ ਤਰਫਾਂ ਦੀ ਪ੍ਰੀਤ ਹੈ। ਹੁਣ ਦੇਖੋ, ਮੱਛੀ ਨੇ ਪਾਣੀ ਨਾਲ ਪ੍ਰੀਤ ਕੀਤੀ ਤੇ ਪਾਣੀ ਨੇ ਉਹਦੇ ਬਦਲੇ ਕੀ ਕੀਤਾ? ਭੌਰੇ ਨੇ ਕਮਲ ਦੇ ਫੁੱਲ ਨਾਲ ਪ੍ਰੀਤ ਕੀਤੀ, ਪਰ ਕਮਲ ਦੇ ਫੁੱਲ ਨੇ ਭੌਰੇ ਵਾਸਤੇ ਕੀ ਕੀਤਾ? ਉਹਨੇ ਕੁਝ ਵੀ ਨਹੀਂ ਕੀਤਾ। ਪਤੰਗੇ ਨੇ ਦੀਵੇ ਦੀ ਲਾਟ ਨਾਲ ਪ੍ਰੀਤ ਕੀਤੀ, ਪਰ ਲਾਟ ਨੇ ਕੀ ਪਤੰਗੇ ਦੇ ਪ੍ਰਤੀ ਕੀਤਾ? ਪਰ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਵੱਲ ਅਸੀਂ ਆਵਾਂਗੇ, ਇੱਥੇ ਦੋਵਾਂ ਤਰਫੀ ਪ੍ਰੀਤ ਹੈ। ਤੁਸੀਂ ਸਨਮਾਨਯੋਗ ਭਾਈ ਸਾਹਿਬ ਭਾਈ ਗੁਰਦਾਸ ਜੀ ਨੂੰ ਪੜ੍ਹਦੇ ਹੋ ਤੇ ਪਾਵਨ ਬਚਨ ਕਹਿੰਦੇ ਨੇ, ਸਿੱਖਾ ਦੇਖ ਇੱਥੇ ਪ੍ਰੀਤ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਭਾਵਨਾ ਨਾਲ ਗੁਰੂ ਵੱਲ ਇੱਕ ਕਦਮ ਪੁੱਟ ਤੇ ਗੁਰੂ ਗੁਰੂ ਕਰੋੜਾਂ ਕਦਮ ਅੱਗੇ ਲੈਣ ਵਾਸਤੇ ਆਉਂਦਾ। ਮੈਂ ਥੋੜੀਆਂ ਥੋੜੀਆਂ ਉਦਾਹਰਨਾਂ ਦੇ ਕੇ ਬਾਅਦ ਵਿੱਚ ਆਉਣਾ ਸ਼ਬਦ ਤੇ ਹੈ। ਦੇਖੋ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਪ੍ਰੀਤ ਕਰਦੇ ਨੇ ਗੁਰੂ ਰਾਮਦਾਸ ਮਹਾਰਾਜ ਨੂੰ, ਤੇ ਬਾਬਾ ਪ੍ਰਿਥੀਆ ਗੁਰੂ ਰਾਮਦਾਸ ਮਹਾਰਾਜ ਦਾ ਵੱਡਾ ਸੁਪੁੱਤਰ ਹੈ, ਉਹ ਰੀਤ ਤੇ ਅੜਕੇ ਹੋਏ ਨੇ। ਕਿੰਨੀ ਭੱਜ ਦੌੜ ਹੈ ਬਾਬੇ ਪ੍ਰਿਥੀਏ ਦੀ, ਭੱਜ ਦੌੜ ਬਹੁਤ ਹੈ ਬਾਬਾ ਪ੍ਰਿਥੀਆ ਜੀ ਦੀ। ਆਈ ਹੋਈ ਸੰਗਤ ਨੂੰ ਸਾਂਭਣਾ, ਉਹਨਾਂ ਦੀ ਕਾਰ ਭੇਟਾ ਸਾਂਭਣੀ, ਕਿੰਨੀ ਟੈਨਸ਼ਨ ਹੈ ਉਹਨਾਂ ਦੇ ਦਿਮਾਗ ਤੇ। ਪਰ ਗੁਰੂ ਅਰਜਨ ਦੇਵ ਮਹਾਰਾਜ ਨੇ ਉਸ ਰੀਤ ਨੂੰ ਛੱਡਿਆ ਹੋਇਆ ਪ੍ਰੀਤ ਕਰ ਰਹੇ ਨੇ। ਇੱਕ ਦਿਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਸੀਨੇ ਨਾਲ ਲਾ ਕੇ ਗੁਰੂ ਰਾਮਦਾਸ ਮਹਾਰਾਜ ਨੇ ਤਖਤ ਤੇ ਬਿਠਾ ਦਿੱਤਾ, ਤੇ ਜਿਹੜਾ ਰੀਤ ਦਾ ਪੁਜਾਰੀ ਸੀ ਉਹਨੂੰ ਗੁਰੂ ਰਾਮਦਾਸ ਮਹਾਰਾਜ ਨੇ ਬਾਣੀ ਵਿੱਚ ਝਿੜਕ ਮਾਰ ਦਿੱਤੀ। ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਨੇ ਬਡੀਰੇ ਤੁਮ ਹੋ ਤਿੰਨ ਸੌ ਝਗਰਤ ਪਾਪ। ਅੱਗੇ ਤੁਰੀਏ, ਗੁਰੂ ਨਾਲ ਪ੍ਰੀਤ ਕਰੀਏ ਵੀ ਦਾਤਾ ਇੰਨਾ ਚਿਰ ਹੋ ਗਿਆ ਸਾਨੂੰ ਗੁਰਦੁਆਰਾ ਸਾਹਿਬ ਆਉਂਦਿਆਂ, ਇੰਨਾ ਚਿਰ ਹੋ ਗਿਆ ਸਾਨੂੰ ਬਾਣੀ ਪੜ੍ਹਦਿਆਂ, ਇੰਨਾ ਚਿਰ ਹੋ ਗਿਆ ਸਾਨੂੰ ਕਥਾ ਕਰਦਿਆਂ, ਇੰਨਾ ਚਿਰ ਹੋ ਗਿਆ ਸਾਨੂੰ ਸੁਣਦਿਆਂ। ਇਹ ਰੀਤ ਸੀ, ਪਰ ਅੰਦਰ ਗੁਰੂ ਦਾ ਪਿਆਰ ਕਿੰਨਾ ਕੁ ਹੈ, ਗੁਰੂ ਦਾ ਸਤਿਕਾਰ ਕਿੰਨਾ ਕੁ ਹੈ। ਜਿੰਨਾ ਸਤਿਕਾਰ ਕਰੋਗੇ ਓਨਾ ਫਲ ਪਾ ਲੋਗੇ।
ਜਿੰਨੀ ਅਸੀਂ ਭਾਵਨਾ ਚੰਗੀ ਰੱਖ ਕੇ ਆਵਾਂਗੇ, ਗੁਰੂ ਓਨਾ ਹੀ ਨਦਰੀ ਨਦਰ ਨਿਹਾਲ ਕਰੇਗਾ। ਰੀਤ ਕਰਨ ਵਾਲਿਆਂ ਦਾ ਜ਼ਿਕਰ ਦਸਮ ਪਿਤਾ ਨੇ ਸਵਈਆਂ ਵਿੱਚ ਕੀਤਾ। ਉਹਨਾਂ ਨੇ ਪਾਵਨ ਬਚਨੇ, ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ, ਕਾਹੂ ਲਿਖਿਓ ਹਰ ਅਵਾਚੀ ਦਿਸਾਮੇ, ਕਾਹੂ ਪਛਾ ਕੋ ਸੀਸ ਨਿਵਾਇਓ, ਕੋ ਬਤਾਨ ਕੋ ਪੂਜਤ ਹੈ ਬਸ ਕੋ ਮਰਤਾਨ ਕੋ ਪੂਜਨ ਧਾਇਓ। ਹਜੂਰ ਕਹਿੰਦੇ ਕੂਰ ਕਿਰਿਆ ਉਰਜੋ ਸਭ ਹੀ ਜੱਗ, ਸ਼੍ਰੀ ਭਗਵਾਨ ਕੋ ਭੇਦ ਨਾ ਪਾਇਓ। ਹੁਣ ਜਿਨ੍ਹਾਂ ਨੇ ਪ੍ਰੀਤ ਕੀਤੀ, ਦਸਮ ਪਿਤਾ ਨੇ ਪਾਵਨ ਬਚਨ ਨੇ, ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਰੱਬ ਦੀ ਪ੍ਰਾਪਤੀ ਹੋ ਗਈ। ਹੁਣ ਸਿਰਫ ਰੀਤ ਤੱਕ ਨਾ ਅੜੇ ਰਹੀਏ, ਗੁਰੂ ਨਾਲ ਪ੍ਰੀਤ ਕਰੀਏ। ਅੱਜ ਕਿੰਨਾ ਚਿਰ ਹੋ ਗਿਆ ਪਾਠ ਕਰਦੇ ਆ, ਜੇ ਸਮਝ ਆਈ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਇੰਨਾ ਚਿਰ ਹੋ ਗਿਆ ਪਾਠ ਕਰਦੇ ਆ, ਅੱਜ ਤੋਂ ਬਾਅਦ ਸਮਝ ਆਉਣੀ ਬੜੀ ਜ਼ਰੂਰੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜੋ ਤੁਸੀਂ ਕਹਿੰਦੇ ਹੁਣ ਉਹਨੂੰ ਕਮਾਣਾ ਜੀਵਨ ਵਿੱਚ ਸ਼ੁਰੂ ਕਰਾਂਗੇ ਤੇ ਆਪਣੇ ਆਪ ਤੁਹਾਡੇ ਜੀਵਨ ਵਿੱਚ ਸਾਡੇ ਨਿਖਾਰ ਹੈ। ਤੇ ਜੇ ਸਿਰਫ ਰੀਤ ਤੱਕ ਅੜੇ ਰਹੇ, ਗੁਰੂ ਤੱਕ ਨਹੀਂ ਪਹੁੰਚ ਪਾਵਾਂਗੇ, ਸਵੀਕਾਰ ਰੂਪ ਨਹੀਂ ਹੋਵੇਗਾ। ਤੇ ਅੱਜ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਲੋਕ ਇੱਕ ਆਪ ਜੀ ਦੇ ਬੇਨਤੀ ਕਰਨੀ ਹੈ। ਹਜ਼ੂਰ ਕਹਿੰਦੇ ਤਜੋ ਸਿਆਣਪ ਸੁਰਜਣੋ, ਤਜੋ ਛੱਡ ਦਿਓ। ਅੱਗੇ ਕੀ ਆਇਆ? ਸਿਆਣਪ। ਹੁਣ ਇਹ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਿਓ। ਹੁਣ ਇੱਕ ਪਾਸੇ ਗੁਰੂ ਰਾਮਦਾਸ ਮਹਾਰਾਜ ਨੇ ਸਿਆਣਪ ਮੰਗੀ ਹੋਈ ਹੈ, ਇੱਕ ਪਾਸੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਸਿਆਣਪ ਛੱਡੋ। ਗੁਰੂ ਸਾਹਿਬ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਸਾ ਮਤ ਦੇਹੋ ਦਿਆਲ ਪ੍ਰਭ ਜਿਤ ਤੁਮਹਿ ਆਰਾਧਾ। ਵੀ ਵਾਹਿਗੁਰੂ ਉਹ ਮਤ ਦਿਓ ਜਿਹਦੇ ਨਾਲ ਮੈਂ ਤੁਹਾਡੀ ਆਰਾਧਨਾ ਕਰ ਸਕਾਂ, ਤੁਹਾਡੇ ਸ਼ਬਦ ਦੀ ਕਮਾਈ ਕਰ ਸਕਾਂ। ਇੱਕ ਪਾਸੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਤਜੋ ਸਿਆਣਪ। ਇੱਥੇ ਸਿਆਣਪ ਦਾ ਅੱਖਰੀ ਅਰਥ ਹੈ ਮਨ ਦੀਆਂ ਚਲਾਕੀਆਂ ਨੂੰ ਛੱਡੋ। ਕੀ ਰੀਤ ਕਰਦਿਆਂ ਕਰਦਿਆਂ ਛੁੱਟ ਗਈਆਂ, ਧਰਮ ਨੂੰ ਕਮਾਉਂਦਿਆਂ ਕਮਾਉਂਦਿਆਂ ਛੁੱਟ ਗਈਆਂ, ਧਰਮ ਨੂੰ ਕਮਾਉਂਦੇ ਕਮਾਉਂਦੇ ਵੀ ਕਰੇ। ਤਾਈਓ ਤਾਂ ਆਸਾ ਦੀ ਵਾਰ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣਾ ਪਿਆ, ਪੜ ਪੁਸਤਕ ਸੰਧਿਆ ਬਾਦੰ ਸਿਲ ਪੂਜਸ ਬਗਲ ਸਮਾਦੰ, ਮੁਖ ਝੂਠ ਬਿਭੂਖਨ ਸਾਰੰ, ਤ੍ਰੈ ਪਾਲ ਤਿਹਾਰ ਵਿਚਾਰੰ, ਗਲ ਮਾਲਾ ਤਿਲਕ ਲਿਲਾਟੰ, ਦੋਇ ਧੋਤੀ ਬਸਤਰ ਕਪਾਟੰ, ਜੋ ਜਾਣਸ ਬ੍ਰਹਮੰ ਕਰਮੰ, ਸਭ ਫੋਕਟ ਨਿਹਚੋ ਕਰਮੰ, ਕਹੋ ਨਾਨਕ ਨਿਹਚੋ ਧਿਆਵੈ, ਬਿਨ ਸਤਿਗੁਰ ਬਾਟ ਨ ਪਾਵੈ। ਇਹ ਸਾਰੀਆਂ ਚਲਾਕੀਆਂ ਹੀ ਸਨ। ਇਹ ਮਤ ਸਮਝੋ ਵੀ ਗੁਰੂ ਨਾਨਕ ਪਾਤਸ਼ਾਹ ਨੇ ਉਹਨਾਂ ਨੂੰ ਕਿਹਾ ਤੇ ਸਾਨੂੰ ਨਹੀਂ ਕਿਹਾ। ਇਹ ਹੁਣ ਆਪਣੇ ਤੇ ਲੈ ਕੇ ਲਾਗੂ ਕਰੀਏ। ਸੱਜਣਾ, ਧਰਮੀ ਲਿਬਾਸ ਵੀ ਪਹਿਨ ਲਿਆ, ਧਰਮ ਦੀਆਂ ਗੱਲਾਂ ਵੀ ਕਰ ਲਈਆਂ, ਧਰਮ ਦੀ ਬਾਣੀ ਵੀ ਪੜ੍ਹ ਲਈ, ਤੇ ਜੇ ਅੰਦਰ ਸ਼ੁੱਧ ਨਹੀਂ ਨਾ, ਅੰਦਰ ਗੁਰੂ ਦੀ ਪ੍ਰੀਤ ਨਹੀਂ ਆਈ, ਤੇ ਸਮਝਿਆ ਕਰਮ ਪਖੰਡ ਹੀ ਹੈ। ਗੁਰੂ ਅਰਜਨ ਦੇਵ ਮਹਾਰਾਜ ਨੂੰ ਪੜ੍ਹੋ, ਉਹਨਾਂ ਨੇ ਅੰਮ੍ਰਿਤ ਬੋਲ ਕੇ ਕਰਮ ਧਰਮ ਪਖੰਡ ਜੋ ਦੀਸੈ, ਤਿਨ ਜਮ ਜਗਾਤੀ ਲੂਟੈ। ਸੱਜਣਾ, ਜੇ ਰੀਤ ਦੇ ਪਖੰਡ ਹੀ ਕਰੀ ਜਾ ਰਹੇ ਆ ਬਸ, ਜਮ ਰੂਪੀ ਜਗਾਤੀਏ ਨੇ ਰਸਤੇ ਵਿੱਚ ਹੀ ਲੁੱਟ ਲੈਣਾ। ਪ੍ਰੀਤ ਕਰ ਗੁਰੂ ਨੂੰ, ਗੁਰੂ ਨਾਲ ਅੰਦਰੋਂ ਆਪਣੀ ਆਤਮਾ ਦਾ ਰਿਸ਼ਤਾ ਬਣਾ। ਤੇ ਜਿਨ੍ਹਾਂ ਨੇ ਬਣਾ ਲਿਆ, ਫਿਰ ਉਹਨਾਂ ਨੂੰ ਗੁਰੂ ਚੌਵੀ ਘੰਟੇ ਕੰਠ ਨਾਲ ਲਾ ਕੇ ਰੱਖਦਾ। ਤੇ ਸੁਖਮਨੀ ਸਾਹਿਬ ਵਿੱਚ ਗੁਰੂ ਨੇ ਟਣਕਾ ਕੇ ਕਹਿ ਕਹਿ ਦਿੱਤਾ, ਰਹਿਤ ਅਵਰ ਕਛ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖੋ ਗੰਢ ਲਾਵਤ। ਜਾਣਨ ਹਾਰ ਪ੍ਰਭੂ ਪਰਬੀਨ, ਬਾਹਰ ਭੇਖ ਨ ਕਾਹੂ ਭੀਨ। ਅਵਰ ਉਪਦੇਸੈ ਆਪ ਨ ਕਰੈ, ਆਵਤ ਜਾਵਤ ਜਨਮੈ ਮਰੈ। ਜਿਸ ਕੈ ਅੰਤਰ ਬਸੈ ਨਿਰੰਕਾਰ, ਤਿਸ ਕੀ ਸੀਖ ਤਰੈ ਸੰਸਾਰ। ਜੋ ਤੁਮ ਭਾਨੇ ਤਿਨ ਪ੍ਰਭ ਜਾਤਾ, ਨਾਨਕ ਉਨ ਜਨ ਚਰਨ ਪਰਾਤਾ। ਦੇਖੋ, ਕੋਈ ਆਮ ਮਨੁੱਖ ਕੋਈ ਡਾਕਟਰ ਦੀ ਵਰਦੀ ਪਾ ਲੇ ਤੇ ਗੁਨਾਹਗਾਰ ਹੈ ਨਾ ਕਾਨੂੰਨ ਦੀਆਂ ਨਿਗਾਹ ਵਿੱਚ। ਕੋਈ ਆਮ ਸਧਾਰਨ ਮਨੁੱਖ ਕੋਈ ਅਫਸਰ ਦੀ ਵਰਦੀ ਪਾ ਲਏ ਤੇ ਗੁਨਾਹਗਾਰ ਹੈ। ਕੋਈ ਡਾਕਟਰ ਦੀ ਵਰਦੀ ਪਾ ਲਈ, ਕੋਈ ਪੁਲਿਸ ਅਫਸਰ ਦੀ ਵਰਦੀ ਪਾ ਲਈ, ਕੋਈ ਵਕੀਲ ਦੀ ਵਰਦੀ ਪਾ ਲਈ, ਕੋਈ ਜੱਜ ਦੀ ਵਰਦੀ ਪਾ ਲਈ, ਕਾਨੂੰਨ ਦੀ ਨਿਗਾਹ ਦੇ ਵਿੱਚ ਉਹ ਗੁਨਾਹਗਾਰ ਹੈ। ਤੇ ਬੰਦਿਆ, ਤੂੰ ਕਿੰਨੀਆਂ ਧਰਮ ਦੀਆਂ ਵਰਦੀਆਂ ਪਾ ਕੇ ਤੁਰਿਆ ਫਿਰਦਾ, ਅੰਦਰ ਧਰਮ ਆ ਗਿਆ? ਜੇ ਤਾਂ ਆ ਗਿਆ ਤਾਂ ਤਾਂ ਤੇਰੀ ਕੀਤਾ ਹੋਇਆ ਸਾਰਾ ਧਰਮ ਦਾ ਅਡੰਬਰ ਸਿਵਰਾਕ ਰੂਪ ਹੈ, ਸਵੀਕਾਰਿਆ ਗਿਆ। ਤੇ ਜੇ ਨਹੀਂ ਕੀਤਾ, ਤੇ ਅੱਜ ਗੁਰੂ ਅਰਜਨ ਦੇਵ ਮਹਾਰਾਜ ਨੇ ਕਮਾਲ ਕਰ ਦਿੱਤੀ, ਕਹਿੰਦੇ ਕਰਮ ਧਰਮ ਪਖੰਡ ਜੋ ਦੀਸੈ, ਤਿਨ ਜਮ ਜਗਾਤੀ ਲੂਟੈ।
ਬਸ ਰੀਤ ਕਰਦਿਆਂ ਕਰਦਿਆਂ ਗੁਰੂ ਨਾਲ ਅੰਦਰੋਂ ਪ੍ਰੀਤ ਬਣ ਜਾਏ। ਤੇ ਅੱਜ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਕਿਉਂ ਨਹੀਂ ਬਣ ਰਹੀ? ਮਨ ਦੀਆਂ ਚਲਾਕੀਆਂ ਤਾਂ ਛੱਡ ਨਹੀਂ ਰਿਹਾ, ਧਰਮ ਦੀਆਂ ਗੱਲਾਂ ਵੀ ਕਰਦਾ ਹੈ, ਸੁਣਦਾ ਵੀ ਹੈ, ਪਰ ਅੰਦਰ ਤਾਂ ਉਦਾਂ ਹੀ ਚੱਲ ਰਿਹਾ ਹੈ। ਅੰਦਰ ਤਾਂ ਸਿਰਫ ਤੇ ਸਿਰਫ ਆਪਣਾ ਸਵਾਰਥ ਹੈ। ਤਾਈਓ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਧਰਮੀ ਪੁਰਸ਼ਾਂ ਨੂੰ ਟਣਕਾ ਕੇ ਕਿਹਾ, ਕਾਜੀ ਕੂੜ ਬੋਲ ਮਲ ਖਾਏ, ਬਾਮਣ ਨਾਮੈ ਜੀਆਂ ਘਾਏ। ਜੋਗੀ ਜੁਗਤ ਨ ਜਾਣੈ ਅੰਧ, ਤੀਨੋਂ ਉਜਾੜੀ ਕਾ ਫੰਦ। ਆਹ ਗੁਰੂ ਕੋਲ ਜੋਗੀ ਦਾ ਅੱਖਰੀ ਅਰਥ ਹੁੰਦਾ ਜੁੜਿਆ ਹੋਇਆ। ਤੇ ਕਹਿਣ ਲੱਗੇ ਸੱਜਣਾ ਤੂੰ ਜੁੜਨ ਦੀ ਜੁਗਤੀ ਦੱਸਣੀ, ਤੂੰ ਜੰਗਲਾਂ ਵਿੱਚ ਨਸ਼ਾ ਪੀ ਕੇ ਹੰਕਾਰ 'ਚ ਤੁਰਿਆ ਫਿਰਦਾ, ਮੈਂ ਆਪਣਾ ਪਰਿਵਾਰ ਛੱਡ ਦਿੱਤਾ। ਕਾਜੀ ਬੜਾ ਵਧੀਆ ਸ਼ਬਦ ਹੈ ਇਹ। ਕਹਿਣ ਲੱਗੇ ਤੂੰ ਹੱਥ ਵਿੱਚ ਧਾਰਮਿਕ ਕਿਤਾਬਾਂ ਪਕੜ ਕੇ ਝੂਠ ਬੋਲ ਰਿਹਾ। ਕਾਜੀ ਪਹਿਲਾਂ ਪਹਿਲਾਂ ਸਮੇਂ ਕੀ ਹੁੰਦਾ ਸੀ ਵੀ ਕੋਈ ਗੁਨਾਹ ਕਰਦਾ ਸੀ ਨਾ, ਤੇ ਰਾਜਾ ਆਪਣੇ ਸਿਰ ਤੇ ਨਹੀਂ ਸੀ ਲੈਂਦਾ ਹੁੰਦਾ। ਉਹਨੇ ਕਾਜੀ ਨੂੰ ਬੁਲਾਉਣਾ, ਉਹਨੇ ਕਹਿਣਾ ਵੀ ਧਾਰਮਿਕ ਗ੍ਰੰਥ ਖੋਲ ਤੇ ਇਹਨੂੰ ਕੀ ਸਜ਼ਾ ਮਿਲਦੀ ਹੈ, ਇਹਨੇ ਆਹ ਗੁਨਾਹ ਕੀਤਾ ਹੈ। ਤੇ ਜੇ ਤਾਂ ਕਾਜੀ ਨੂੰ ਚੜਾਵਾ ਚੜ ਗਿਆ ਮਾਇਆ ਦਾ, ਗੁਨਾਹ ਬੜਾ ਵੱਡਾ ਹੁੰਦਾ ਸੀ, ਉਹਨੂੰ ਛੋਟਾ ਜਿਹਾ ਪੇਸ਼ ਕਰ ਦਿੰਦਾ ਹੁੰਦਾ ਸੀ। ਅੱਛਾ, ਜਿਹੜਾ ਕੋਈ ਗਰੀਬ ਰਿਸ਼ਵਤ ਨਹੀਂ ਸੀ ਦੇ ਸਕਦਾ, ਮਾਇਆ ਨਹੀਂ ਸੀ ਦੇ ਸਕਦਾ, ਉਹਦਾ ਗੁਨਾਹ ਭਾਵੇਂ ਛੋਟਾ ਹੁੰਦਾ ਸੀ, ਉਹਨੂੰ ਵੱਡਾ ਕਰਕੇ ਪੇਸ਼ ਕਰ ਦਿੰਦਾ ਹੁੰਦਾ ਸੀ। ਕਾਜੀ ਕੂੜ ਬੋਲ ਮਲ ਖਾਏ, ਉਹ ਕਾਜੀ ਤੂੰ ਤਾਂ ਰੱਬ ਦੇ ਨਾਂ ਦੀ ਸੱਚ ਦੀ ਵਿਚਾਰ ਕਰਨੀ ਸੀ, ਪਰ ਤੂੰ ਸੱਜਣਾ ਕੂੜ ਬੋਲ ਰਿਹਾ, ਰਿਸ਼ਵਤ ਲੈ ਰਿਹਾ। ਕਾਜੀ ਕੂੜ ਬੋਲ ਮਲ ਖਾਏ, ਹਜ਼ੂਰ ਕਹਿੰਦੇ ਬਾਹਮਣ ਨਾਮੈ ਜੀਆਂ ਘਾਏ। ਬ੍ਰਾਹਮਣ ਇਹਨੇ ਦੱਸਣਾ ਸੀ ਰੱਬ ਨਾਲ ਜੁੜਨ ਦੀ ਜੁਗਤੀ, ਪਰ ਇਹਨੇ ਮਨੁੱਖ ਦੀਆਂ ਚਾਰ ਵੰਡੀਆਂ ਪਾਈਆਂ ਹੋਈਆਂ ਨੇ, ਕਰਮ ਵੰਡੇ ਹੋਏ ਨੇ, ਇਹ ਜੀਵਾਂ ਦਾ ਘਾਣ ਕਰ ਰਿਹਾ, ਜੋਗੀ ਜੰਗਲਾਂ ਵਿੱਚ ਬੈਠਾ। ਤਾਈਓ ਤਾਂ ਗੁਰੂ ਸਾਹਿਬ ਜੀ ਨੇ ਕਿਹਾ ਆ ਮਨ ਦੀਆਂ ਚਲਾਕੀਆਂ ਛੱਡ ਦੇ, ਤੂੰ ਧਾਰਮਿਕ ਲਿਬਾਸ ਪਹਿਨ ਹੀ ਲਿਆ, ਤੂੰ ਰੀਤ ਕਰ ਲਈ ਵੀ ਮੈਂ ਧਰਮੀ ਆ, ਤੇਰੇ ਅੰਦਰ ਪ੍ਰੀਤ ਜਨਮ ਲਵੇ, ਤੇ ਉਹਦੇ ਬਦਲੇ ਕੀ ਕਰਨਾ ਪਏਗਾ? ਮਨ ਦੀਆਂ ਚਲਾਕੀਆਂ ਛੱਡਣੀਆਂ ਪੈਣਗੀਆਂ, ਤੇ ਜਿਹੜੀਆਂ ਅਸੀਂ ਛੱਡਣ ਨੂੰ ਤਿਆਰ ਨਹੀਂ। ਤੇ ਤਾਈਓ ਤਾਂ ਗੁਰੂ ਸਾਹਿਬ ਨੇ ਬਾਣੀ ਵਿੱਚ ਕਿਹਾ, ਤਿਆਗੈ ਮਨ ਕੀ ਮੱਤੜੀ ਵਿਸਾਰੈ ਦੂਜਾ ਭਾਉ ਜੀਓ, ਇਉ ਪਾਵੇਂ ਹਰ ਦਰਸਾਵੜਾ ਨਾ ਲੱਗੈ ਤੱਤੀ ਵਾਉ ਜੀਓ। ਇੱਥੇ ਕੀ ਕਰਨਾ? ਮਨ ਦੀ ਮੱਤ ਤਿਆਗਣੀ ਹੈ ਬਸ।
ਤਿਆਗੈ ਮਨ ਕੀ ਮਤੜੀ ਵਿਸਾਰੈ ਦੂਜਾ ਭਾਉ ਜੀਉ। ਦੂਜਾ ਪ੍ਰੇਮ ਛੱਡ, ਜਿਹੜਾ ਰੱਬ ਨੂੰ ਛੱਡ ਕੇ ਦੂਜਾ ਪਦਾਰਥਾਂ ਵੱਲ, ਜਿਹੜਾ ਬੁਰਿਆਈਆਂ ਵੱਲ ਪਾਇਆ ਹੋਇਆ। ਤਿਆਗੈ ਮਨ ਕੀ ਮਤੜੀ ਵਿਸਾਰੈ ਦੂਜਾ ਭਾਉ ਜੀਉ, ਇਉ ਪਾਵੈ ਹਰ ਦਰਸਾਵੜਾ ਨਾ ਲੱਗੈ ਤੱਤੀ ਵਾਉ ਜੀ। ਮੈਂ ਫੇਰ ਆਪਣੇ ਪ੍ਰਕਰਨ ਵਾਲੇ ਪਾਸੇ ਹਾਂ। ਤਜੋ ਸਿਆਣਪ ਸੁਰਜਣੋ, ਹੇ ਦੇਵਤਿਆਂ ਦੀ ਬਿਰਤੀ ਵਾਲੇ ਇਨਸਾਨ, ਆਪਣੇ ਅੰਦਰੋਂ ਮਨ ਦੀਆਂ ਚਲਾਕੀਆਂ ਛੱਡ, ਆਪਣੇ ਅੰਦਰੋਂ ਮਨ ਦੇ ਤੋਖਲੇ ਛੱਡ। ਤਾਂਹੀਓ ਤਾਂ ਗੁਰੂ ਸਾਹਿਬ ਨੇ ਬਾਣੀ ਵਿੱਚ ਟਣਕਾ ਟਣਕਾ ਕੇ ਕਿਹਾ, ਗੱਜ ਸਾਢੇ ਤੈ ਤੈ ਧੋਤੀਆਂ ਤੇਰੇ ਪਾਇਨ ਤੱਗ, ਗਲੀ ਜਿੰਨਾ ਜਪ ਮਾਲੀਆਂ ਲੋਟੇ ਹੱਥ ਨਿਬੱਗ, ਓਏ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਇਹ ਉਹਨਾਂ ਨੂੰ ਸੀ ਜਿਨ੍ਹਾਂ ਨੇ ਮਨ ਦੀਆਂ ਚਲਾਕੀਆਂ ਨਹੀਂ ਸਨ ਛੱਡੀਆਂ, ਜਿਹੜੇ ਰੀਤ ਤੱਕ ਹੀ ਅੜੇ ਹੋਏ ਸਨ, ਜਿਨ੍ਹਾਂ ਨੇ ਪ੍ਰੀਤ ਨਹੀਂ ਕੀਤੀ। ਗੱਜ ਸਾਢੇ ਤੈ ਤੈ ਧੋਤੀਆਂ ਤੇਰੇ ਪਾਇਨ ਤੱਗ, ਗਲੀ ਜਿੰਨਾ ਜਪ ਮਾਲੀਆਂ ਲੋਟੇ ਹੱਥ ਨਿਬੱਗ, ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ ਨੇ। ਦੇਖੋ, ਕਿਸੇ ਚੀਜ਼ ਦੀ, ਸ਼ਹਿਰ ਦੀ ਕੋਈ ਚੀਜ਼ ਮਸ਼ਹੂਰ ਹੁੰਦੀ ਹੈ, ਕਿਸੇ ਦੀ ਕੋਈ ਹੁੰਦੀ ਹੈ। ਆਪਣਾ ਜਲੰਧਰ ਹੈ, ਇੱਥੇ ਸਪੋਰਟਸ ਦਾ ਸਮਾਨ ਬਹੁਤ ਮਸ਼ਹੂਰ ਹੈ। ਤੁਸੀਂ ਲੁਧਿਆਣੇ ਜਾਓ, ਕੱਪੜਾ ਬੜਾ ਮਸ਼ਹੂਰ ਹੈ। ਤੁਸੀਂ ਅੰਮ੍ਰਿਤਸਰ ਜਾਓ, ਉੱਥੋਂ ਦੀਆਂ ਵੜੀਆਂ ਬੜੀਆਂ ਮਸ਼ਹੂਰ ਨੇ। ਪਰ ਗੁਰੂ ਬਾਬਾ ਜੀ ਬਾਣੀ ਵਿੱਚ ਕਹਿੰਦੇ ਵੀ ਜਿਹੜਾ ਠੱਗ ਬਨਾਰਸ ਦਾ ਉਹ ਬੜਾ ਮਸ਼ਹੂਰ ਹੈ। ਆਖਿਆ ਸਿਰਫ ਉਹ ਰੀਤ ਕਰ ਰਹੇ ਨੇ, ਅੰਦਰ ਪ੍ਰੀਤ ਨਹੀਂ, ਤੇ ਬਨਾਰਸ ਦੇ ਠੱਗ ਹੀ ਨੇ ਉਹ, ਬਚੋ। ਤੇ ਹਜੂਰ ਕਹਿੰਦੇ ਮਨ ਦੀਆਂ ਚਲਾਕੀਆਂ ਛੱਡੋ, ਧਰਮ ਦੇ ਅਡੰਬਰ ਨੂੰ ਤੂੰ ਫਿਰ ਬਾਅਦ ਚ ਕਮਾਵੀਂ। ਤਜੋ ਸਿਆਣਪ ਸੁਰਜਣੋ ਸਿਮਰੋ ਹਰ ਹਰ ਰਾਇ। ਹੁਣ ਸ਼ਬਦ ਆਇਆ ਸਿਮਰੋ। ਹੁਣ ਸਿਮਰੋ ਦਾ ਮਤਲਬ ਕੀ ਹੈ? ਵੀ ਬਹਿ ਕੇ ਵਾਹਿਗੁਰੂ ਵਾਹਿਗੁਰੂ ਕਰ ਲੈਣਾ ਜਾਂ ਪਾਠ ਕਰ ਲੈਣਾ ਜਾਂ ਵਾਜੇ ਤੇ ਵਾਹਿਗੁਰੂ, ਇਹ ਨਹੀਂ, ਉਹਦੇ ਗੁਣ ਧਾਰਨ ਕਰ। ਅੱਜ ਬਹੁਤ ਸਾਨੂੰ ਸਮਝਣ ਦੀ ਲੋੜ ਹੈ। ਸਾਰੀ ਸਾਰੀ ਉਮਰਾਂ ਲੰਘ ਚੱਲੀਆਂ ਮੇਰੇ ਵਰਗੇ ਦੀਆਂ ਕਥਾ ਕਰਦੇ ਦੀ, ਸਾਰੀਆਂ ਸਾਰੀਆਂ ਉਮਰਾਂ ਲੰਘ ਚੱਲੀਆਂ ਨੇ ਪਾਠ ਕਰਦੇ ਦੀ, ਸਾਰੀਆਂ ਸਾਰੀਆਂ ਉਮਰਾਂ ਲੰਘ ਚੱਲੀਆਂ ਨੇ ਸਾਨੂੰ ਗੁਰਦੁਆਰਾ ਸਾਹਿਬ ਆਉਂਦੇ ਆ, ਬਸ ਉੱਥੇ ਹੀ ਖੜੇ ਆ ਰੀਤ ਤੇ, ਪ੍ਰੀਤ ਗੁਰੂ ਨਾਲ ਕਰ ਹੀ ਨਹੀਂ ਪਾਏ।
ਤੇ ਗੁਰੂ ਸਾਹਿਬ ਨੇ ਅੱਜ ਟਣਕਾ ਕੇ ਸ਼ਬਦ ਦਿੱਤਾ ਵੀ ਸੱਜਣਾ, ਰੀਤ ਨੂੰ ਛੱਡ ਕੇ ਪ੍ਰੀਤ ਕਰ, ਇੱਕ ਥਾਂ ਤੇ ਨਾ ਬੈਠਾ ਰਹਿ ਬਸ। ਤੇਰੇ ਜੀਵਨ ਵਿੱਚ ਜਿਵੇਂ ਬੱਚੇ ਦੇ ਜੀਵਨ ਵਿੱਚ ਤਬਦੀਲੀ ਆਉਂਦੀ ਹੈ, ਤੇਰੇ 'ਚ ਵੀ ਆਵੇ ਧਰਮ ਨੂੰ ਕਮਾਉਂਦਿਆਂ ਕਮਾਉਂਦਿਆਂ। ਜਿਵੇਂ ਘਰ ਵਿੱਚ ਬੂਟਾ ਲਾਉਂਦੇ ਆ ਤੇ ਬੂਟੇ ਦੇ ਜੀਵਨ ਵਿੱਚ ਵੀ ਤਬਦੀਲੀ ਆਉਂਦੀ, ਫਿਰ ਉਹਨੂੰ ਫੁੱਲ ਲੱਗਦੇ ਨੇ, ਫਿਰ ਫਲ ਬਣਦਾ ਹੈ। ਇਸੇ ਤਰ੍ਹਾਂ ਹੀ ਹੈ। ਤੇ ਜਿਹੜਾ ਘਰ ਦੇ ਵਿੱਚ ਬੂਟਾ ਲਾਇਆ ਉਹ ਫੁੱਲਾਂ ਤੱਕ ਨਾ ਪਹੁੰਚੇ, ਫਲ ਤੱਕ ਨਾ ਪਹੁੰਚੇ, ਤੇ ਤੁਸੀਂ ਕੀ ਕਰਦੇ? ਵੱਢ ਕੇ ਪਰਾਂ ਸੁੱਟੀਦਾ ਵੀ ਇਹ ਤੇ ਤਬਦੀਲੀ ਨਹੀਂ। ਤੇ ਇਸੇ ਤਰ੍ਹਾਂ ਤੇਰੇ ਜੀਵਨ ਵਿੱਚ ਵੀ ਤਬਦੀਲੀ ਆ ਗਈ। ਤੇ ਜਿੱਦਣ ਆ ਗਈ ਫਿਰ ਮਨ ਦੀਆਂ ਚਲਾਕੀਆਂ ਛੱਡ ਦੇ, ਫਿਰ ਉਹਦੇ ਗੁਣ ਧਾਰਨ ਕਰਨੇ ਸ਼ੁਰੂ ਕਰ। ਮੇਰਾ ਗੁਰੂ ਨਿਰਭਉ ਹੈ, ਨਿਰਵੈਰ ਹੈ, ਆ ਮੇਰੇ ਅੰਦਰ ਗੁਣ ਆਉਣ। ਤਜੋ ਸਿਆਣਪ ਸੁਰਜਨੋ ਸਿਮਰੋ ਹਰ ਹਰ ਰਾਏ। ਅੱਗੇ ਏਕ ਆਸ ਹਰ ਮਨ ਰੱਖੋ, ਇੱਕ ਰੱਬ ਤੇ ਆਸ। ਤੇ ਅਸੀਂ ਤੇ ਬੰਦਿਆਂ ਤੇ ਆਸਾਂ ਰੱਖੀਆਂ ਹੋਈਆਂ। ਬੰਦਿਆਂ ਤੇ ਆਸਾਂ ਰੱਖੋਗੇ ਤੁਹਾਡੇ ਜੀਵਨ ਵਿੱਚ ਨਿਰਾਸ਼ਤਾ ਹੀ ਨਿਰਾਸ਼ਤਾ ਹੈ। ਬੰਦਾ ਤੁਹਾਨੂੰ ਪੌੜੀ ਚੜ੍ਹ ਕੇ ਜਦੋਂ ਮਰਜ਼ੀ ਥੱਲਿਓਂ ਖਿੱਚ ਸਕਦਾ, ਰੱਬ ਏਦਾਂ ਨਹੀਂ ਕਰਦਾ। ਤਾਂਹੀਓ ਗੁਰੂ ਅਰਜਨ ਦੇਵ ਮਹਾਰਾਜ ਨੇ ਬਾ ਕਮਾਲ ਕੀਤੀ। ਉਹਨਾਂ ਨੇ ਕਿਹਾ, ਮਾਨੁ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ, ਜਿਸ ਕੈ ਦੀਐ ਰਹੇ ਅਘਾਏ, ਬੌੜ ਨ ਤ੍ਰਿਸ਼ਨਾ ਲਾਗੈ ਆਏ। ਮਾਰੈ ਰਾਖੈ ਏਕੋ ਆਪ, ਮਾਨੁ ਕੈ ਕਿਛ ਨਾਹੀ ਹਾਥ। ਤਿਸ ਕਾ ਹੁਕਮ ਬੂਝ ਸੁਖ ਹੋਏ, ਤਿਸ ਕਾ ਨਾਮ ਰਖ ਕੰਠ ਪਰੋਏ। ਉਹ ਭਲਿਆ ਬੰਦਿਆਂ ਦੀ ਟੇਕ ਛੱਡ, ਜਿਨ੍ਹਾਂ ਜਿਨ੍ਹਾਂ ਨੇ ਬੰਦਿਆਂ ਦੀ ਟੇਕ ਲਈ ਉਹਨਾਂ ਦੇ ਜੀਵਨ ਦੇ ਵਿੱਚ ਕਦੀ ਵੀ ਰੂਹਾਨੀਅਤ ਨਹੀਂ ਆਈ। ਜਿਵੇਂ ਨਾ ਕੋਈ ਨੇਤਰਹੀਣ ਇੱਕ ਚੌਂਕ ਤੇ ਖੜਿਆ ਤੇ ਇਹਨੇ ਨੂੰ ਇੱਕ ਨੇਤਰਹੀਣ ਹੋਰ ਆ ਗਿਆ। ਜਿਹੜਾ ਨੇਤਰਹੀਣ ਪਹਿਲਾਂ ਖੜਾ ਹੈ ਨਾ, ਉਹਦੇ ਕੰਨਾਂ ਨੇ ਦੋ ਪੈਰਾਂ ਦੀ ਖੜਾਕ ਸੁਣੀ। ਉਹਨੂੰ ਐ ਆਇਆ ਵੀ ਕੋਈ ਦਾਨੀ ਸੱਜਣ ਆਇਆ ਤੇ ਉਹ ਠੂਠਾ ਲੈ ਕੇ ਕਹਿ ਰਹੇ ਨੇ ਅੱਲਾ ਦੇ ਨਾਂ ਤੇ ਕੁਛ ਦੇ ਦੇ। ਤੇ ਜਿਹੜਾ ਆਇਆ ਸੀ ਨੇਤਰਹੀਣ, ਜਿਹਦੇ ਪੈਰਾਂ ਦੀ ਖੜਾਕ ਨੂੰ ਸੁਣ ਕੇ ਦੂਜਾ ਮੰਗਣਾ ਸ਼ੁਰੂ ਕਰਤਾ ਨੇਤਰਹੀਣ ਨੇ, ਉਹ ਨੇਤਰਹੀਣ ਕਹਿੰਦਾ ਵੀ ਇੱਥੇ ਕੁਛ ਮਿਲ ਰਿਹਾ, ਤੇ ਉਹਨੇ ਵੀ ਕਹਿ ਦਿੱਤਾ ਅੱਲਾ ਦੇ ਨਾਂ ਤੇ ਕੁਛ ਦੇ ਦੇ। ਇੱਕ ਨੇਤਰਹੀਣ ਦੂਸਰੇ ਨੇਤਰ ਨੇਤਰਹੀਣ ਦੇ ਅੱਗੇ ਠੂਠਾ ਕਰ ਰਿਹਾ, ਮੰਗ ਰਿਹਾ। ਕੋਈ ਨੇਤਰਾਂ ਵਾਲਾ ਮਨੁੱਖ ਆਇਆ ਤੇ ਦੋਵਾਂ ਦੀ ਕਿਰਿਆ ਨੂੰ ਦੇਖ ਕੇ ਨਾ ਖਿੜਖੜਾ ਕੇ ਹੱਸਿਆ।
ਤੇ ਉਹ ਜਿਹੜੇ ਨੇਤਰ ਤੋਂ ਹੀਣੇ ਸਨ ਨਾ, ਉਹ ਹਾਸੇ ਨੂੰ ਸੁਣ ਕੇ ਕਹਿਣ ਲੱਗੇ, ਭਰਾਵਾ ਕੁਛ ਦੇਣਾ ਪਾ ਦੇ, ਨਹੀਂ ਤੇ ਸਾਡੀ ਲਾਚਾਰੀ ਤੇ ਹੱਸ ਤਾਂ ਨਾ ਨਾ। ਨੇਤਰਹੀਣ ਦੋਵਾਂ ਨੇ ਸ਼ਬਦ ਕਹੇ ਉਹਨੂੰ। ਉਹ ਅੱਗੋਂ ਨੇਤਰਾਂ ਵਾਲਾ ਹੱਸ ਕੇ ਕਹਿਣ ਲੱਗਾ, ਹੱਸਾਂ ਨਾ ਤੇ ਹੋਰ ਕੀ ਕਰਾਂ, ਹੱਸਾਂ ਨਾ ਤੇ ਹੋਰ ਕੀ ਕਰਾਂ, ਨੇਤਰਹੀਣ ਨੇਤਰਹੀਣ ਕੋਲੋਂ ਮੰਗ ਰਿਹਾ। ਤੇ ਜਿਹੜੇ ਨੇਤਰਹੀਣਾਂ ਨੇ ਗੱਲ ਸੁਣ ਕੇ ਜਵਾਬ ਦਿੱਤਾ, ਉਹ ਸਿਰ ਤੋਂ ਲੈ ਕੇ ਪੈਰਾਂ ਤੱਕ ਹਿਲਾ ਕੇ ਚਲਾ ਗਿਆ। ਨੇਤਰਹੀਣ ਨੇ ਗੱਲ ਕਹੀ, ਕਹਿਣ ਲੱਗੇ, ਸੱਜਣਾ ਸਾਡੇ ਤਾਂ ਨੇਤਰ ਨਹੀਂ ਹੈਗੇ ਤੇ ਤਾਂ ਇੱਕ ਦੂਜੇ ਤੋਂ ਮੰਗ ਰਹੇ, ਸਾਨੂੰ ਦਿਸ ਨਹੀਂ ਰਿਹਾ। ਕਹਿਣ ਲੱਗੇ, ਜਦੋਂ ਸੰਸਾਰ ਨੂੰ ਦੇਖਦੇ ਆ ਨਾ, ਸਾਨੂੰ ਤਾਂ ਰੱਬ ਨੇ ਅੱਖਾਂ ਨਹੀਂ ਦਿੱਤੀਆਂ ਤੇ ਸਾਡੀ ਤਾਂ ਮਜਬੂਰੀ, ਅਸੀਂ ਲਾਚਾਰੀ ਹੈ। ਕਹਿਣ ਲੱਗੇ, ਜਿਨ੍ਹਾਂ ਨੂੰ ਦਿਸਦਾ ਨਾ, ਉਹ ਵੀ ਬੰਦਾ ਬੰਦੇ ਤੋਂ ਹੀ ਮੰਗ ਰਿਹਾ, ਰੱਬ ਕੋਲ ਉਹ ਵੀ ਨਹੀਂ ਜਾਂਦਾ। ਅੱਜ ਮਾਰਿਓ ਝਾਤ, ਬੰਦਾ ਬੰਦੇ ਦਾ ਮੁਹਤਾਜ ਬਣਿਆ ਬੈਠਾ। ਤੇ ਜਿੱਦਣ ਬਾਣੀ ਪੜ੍ਹ ਕੇ ਸਮਝ ਆ ਗਈ ਵੀ ਨਹੀਂ ਸੱਜਣਾ, ਤੂੰ ਰੱਬ ਦੀ ਟੇਕ ਰੱਖ, ਰੱਬ ਏਦਾਂ ਦਾ ਤੇਰੀ ਮਦਦ ਕਰਕੇ ਕਦੀ ਤੈਨੂੰ ਨਹੀਂ ਚਿਤਾਰਦਾ। ਬੰਦਾ ਕਈ ਵਾਰੀ ਪਾਸਾ ਥੁੱਲੇ ਤੇ ਦਸ ਵਾਰੀ ਸੁਣਾਉਂਦਾ। ਤੇ ਅੱਜ ਗੁਰੂ ਅਰਜਨ ਦੇਵ ਮਹਾਰਾਜ ਜੀ ਸਾਨੂੰ ਬਾ ਕਮਾਲ ਤਜੋ ਸਿਆਣਪ ਸੁਰਜਣੋ ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰੱਖੋ, ਫਿਰ ਹੋਏਗਾ ਕੀ? ਨਾਨਕ ਦੂਖ ਭਰਮ ਭਉ ਜਾਏ। ਸਾਡੇ ਵਿੱਚ ਦੁੱਖ ਵੀ ਚਲੇ ਜਾਣਗੇ, ਭਰਮ ਵੀ ਚਲੇ ਜਾਣਗੇ, ਫਿਰ ਸਿੱਧਾ ਸਾਡਾ ਵਾਸਤਾ ਗੁਰੂ ਨਾਲ ਬਣੇਗਾ। ਤੇ ਜਿਨ੍ਹਾਂ ਦਾ ਵਾਸਤਾ ਗੁਰੂ ਨਾਲ ਬਣ ਗਿਆ ਨਾ, ਫਿਰ ਉਹ ਟਣਕਾ ਕੇ ਗੁਰੂ ਨੂੰ ਕਹਿੰਦੇ ਨੇ, ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਸ਼ੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਉਹ ਟਣਕਾ ਕੇ ਗੁਰੂ ਨੂੰ ਕਹਿੰਦੇ ਨੇ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ, ਬੋਲ ਨਾ ਜਾਣੈ ਮਾਇਆ ਮਦ ਮਾਤਾ ਮਰਨਾ ਚੀਤ ਨਾ। ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ, ਤੇਰੇ ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਜੋ ਤੇਰੇ ਰੰਗ ਰਾਤੇ ਸੁਆਮੀ ਤਿਨ ਕਾ ਜਨਮ ਮਰਨ ਦੁਖ ਨਾਸਾ, ਤੇਰੀ ਬਖਸ਼ ਨ ਮੇਟੈ ਕੋਈ ਸਤਿਗੁਰ ਕਾ ਦਿਲਾਸਾ। ਫਿਰ ਉਹ ਕਹਿੰਦੇ ਨੇ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਆਰੰਭਤਾ ਕੀਤੀ ਸੀ ਚੱਲਣ ਵਾਸਤੇ ਰੀਤ ਬੜੀ ਵਧੀਆ।
ਤੇ ਰੀਤ ਦੇ ਨਾਲ ਨਾਲ ਸਾਡੇ ਜੀਵਨ ਵਿੱਚ ਪ੍ਰੀਤ ਵੀ ਹੋਣੀ ਬੜੀ ਜ਼ਰੂਰੀ ਹੈ। ਤੇ ਜੇ ਰੀਤ ਕਰਦੇ ਰਹੇ, ਪ੍ਰੀਤ ਨਾ ਕੀ ਕੀਤੀ, ਤੇ ਉਹ ਸਵਾਕ ਰੂਪ ਨਹੀਂ, ਉਹਦੇ ਵਿੱਚ ਸਾਨੂੰ ਕਦੀ ਵੀ ਜੀਵਨ ਦੇ ਵਿੱਚ ਤਬਦੀਲੀ ਨਹੀਂ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਦੋਵੇਂ ਹੱਥ ਜੋੜ ਕੇ ਬੇਨਤੀ ਕਰੀਏ, ਦਾਤਾ ਜੀ ਕਿਰਪਾ ਕਰੋ, ਸਾਡੇ ਤੇ ਬਖਸ਼ਿਸ਼ ਕਰੋ। ਸਾਨੂੰ ਇੰਨਾ ਚਿਰ ਹੋ ਗਿਆ ਧਰਮ ਦੀਆਂ ਗੱਲਾਂ ਕਰਦਿਆਂ ਸੁਣਦਿਆਂ ਨੂੰ, ਤੇ ਸਾਡੇ ਮਨ ਰੂਪੀ ਮੰਦਰ ਵਿੱਚ ਵਸ ਜਾਣ, ਤੇ ਜਿੱਦਣ ਵਸ ਗਈਆਂ ਫਿਰ ਇੱਕੋ ਹੀ ਅੰਦਰੋਂ ਅਰਦਾਸ ਨਿਕਲੇਗੀ, ਜੇ ਹੋ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨਾ ਜਾਈ, ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਇਹ ਸੀ ਪਾਵਨ ਅੰਮ੍ਰਿਤ ਬੋਲਾਂ ਦੀ ਵਿਚਾਰ ਜੋ ਆਪ ਸਿੱਖ ਸੰਗਤਾਂ ਨਾਲ ਸਾਂਝੀ ਕੀਤੀ। ਵਿਚਾਰ ਦੀ ਹਾਜ਼ਰੀ ਭਰਦੇ ਇੱਕ ਨਹੀਂ, ਬੇਅੰਤ ਭੁੱਲਾਂ ਸਮਰੱਥ ਗੁਰੂ ਤੇ ਸਮਰੱਥ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਅਸੀਸ ਬਖਸ਼ੋ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।